ਤਾਂ ਆਪਣੇ ਡਰਾਈਵਰ ਸਾਹਿਬ ਰਾਜਦੀਪ ਸਿੰਘ ਰੈਡੀ ਕਰੀ ਖੜੇ ਨੇ ਗੱਡੀ, ਤੇ ਆਪਾਂ ਲਾਉਣੇ ਆ ਮੈਕ ਅੱਜ, ਦੇਖਦੇ ਆ। ਤੇ ਮਨਪ੍ਰੀਤ ਸਿੰਘ ਵੀ ਪਹੁੰਚੇ ਹੋਏ ਨੇ ਪਿੰਡ ਗਿੱਦੜਬਾਹਾ ਤੋਂ ਆਪਣੇ ਬਾਈ ਜੀ, ਤੇ ਆਪਣੇ ਚੱਲ ਰਹੇ ਨੇ ਡੈਡੀ। ਤੇ ਦੇਖ ਕੇ ਆਉਣੇ ਆਪਾਂ ਮੰਡੀ ਅੱਜ ਡੱਬਵਾਲੀ ਦੀ, ਤੇ ਕੋਈ ਦੇਖਾਂਗੇ ਝੋਟੀ, ਕੋਈ ਬੈੜ, ਕੋਈ ਮੱਝ, ਗਾਂ, ਜਿਹੜੀ ਚੀਜ਼ ਆਪਾਂ ਨੂੰ ਚੰਗੀ ਲੱਗੀ ਆਪਾਂ ਉਹੀ ਚੱਕ ਲਿਆਉਣੀ ਆ। ਤੇ ਦੇਖਿਓ ਅੱਜ ਦਾ ਆਪਣਾ ਬਲੌਗ ਪੂਰਾ ਘੈਂਟ ਹੋਣ ਵਾਲਾ, ਚਿੱਬ ਕੱਢ ਬਲੌਗ। ਤਾਂ ਕਹਿੰਦੇ ਤੁਰ ਪਏ ਚੋਬਰ ਲੈ ਕੇ ਰੱਬ ਦਾ ਨਾਮ ਆ। ਤਾਂ ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਆ ਮੈਕ ਲਾ ਲਿਆ
ਇਹ ਪੰਦਰਾਂ ਅਠਾਰਾਂ ਸੌ ਦਾ ਨਹੀਂ ਹੁੰਦਾ ਇਹ?
ਓਏ ਉਹ ਦੇਸੀ ਹੁੰਦੇ ਆ ਭਰਾਵਾ, ਇਹ ਬੰਦੇ ਤੋਂ ਲੈ ਕੇ ਆਂਦਾ, ਯੂਟਿਊਬਰ ਆ ਸਾਡੇ ਪਿੰਡ ਦਾ।
ਆਪਾਂ, ਤੇ ਦੂਜਾ ਆਹ ਪਿਆ। ਤੇ ਆਪਣਾ ਬੱਬੂ ਮਨਪ੍ਰੀਤ ਸਿੰਘ ਵਪਾਰੀ, ਜੇ ਕਿਸੇ ਬੰਦੇ ਨੇ ਗਾਂ ਲੈਣੀ ਹੋਵੇ, ਵੇਚਣੀ ਹੋਵੇ ਤੇ ਬੰਦੇ ਨਾਲ ਸੰਪਰਕ ਕਰੋ। ਮੜੀ ਬਾਈਕ ਘਟਾ ਲੈਣਾ ਉਹ ਰਸ।
ਲੈ ਘਟਾ ਲੈ।
ਤੇ ਆਪਾਂ ਬਾਦਲੋਂ ਪੰਪ ਤੋਂ ਤੇਲ ਤੂਲ ਪਵਾ ਲਿਆ, ਤੇ ਹੁਣ ਆਪਾਂ ਗੱਡੀ ਖਿੱਚਤੀ ਕਹਿੰਦੇ ਡੱਬਵਾਲੀ ਕੰਨੀ ਨੂੰ।
ਹੋਰ ਕੀ ਹਾਲ ਆ ਬਈ ਜੀ?
ਵਧੀਆ ਜੀ ਵਧੀਆ।
ਤੇ ਆਹ ਝੋਟੀ ਬਾਰੇ ਡਿਟੇਲ ਦਿਓ ਬਈ, ਕਿੰਨਵੇਂ ਸੂਏ?
ਦੂਜਾ ਸੂਆ ਬਾਈ ਜੀ, ਛੇ ਦੰਦ ਆ ਮੂੰਹ ਤੋਂ, ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਜੀ, ਦੂਜਾ।
ਤੇ ਕਿੰਨਵੇਂ ਸੂਏ ਜੀ? ਦੂਜਾ ਸੂਆ।
ਹਾਂਜੀ, ਚੌਦਾਂ ਕਿਲੋ ਬਾਈ ਜੀ।
ਤੇ ਦੁੱਧ ਕਿੰਨਾ ਸੀ ਪਹਿਲੇ ਸੂਏ ਬਈ? ਤੇ ਇਹਦਾ ਰੇਟ ਕੀ ਕਰਦੇ ਬਈ?
ਰੇਟ ਤਾਂ ਇੱਕ ਸੱਠ ਮੰਗਦੇ ਆ ਜੀ।
ਤੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਫਿਰ ਮਾਨ ਤਾਨ?
ਹਾਂ, ਕਰ ਦਿਆਂਗੇ, ਮਾਨਤਾਨ ਫੁੱਲ ਕਰ ਦਿਆਂਗੇ ਬਾਈ।
ਤੇ ਪਿੰਡ ਦੱਸ ਦੇ ਇੱਕ ਵਾਰੀ ਹੋਰ ਮਤਲਬ।
ਪਿੰਡ ਥਰਾਜ ਵਾਲਾ ਜੀ, ਤਹਿਸੀਲ ਗਿੱਦੜਬਾਹਾ, ਡਿਸਟ੍ਰਿਕਟ ਮੁਕਤਸਰ।
ਠੀਕ ਆ ਬਾਈ ਜੀ।
ਹਾਂਜੀ, ਇਹ ਤੀਜਾ ਸੂਆ ਸੂਣੀ ਹੈ ਜੀ, ਦਸ ਬਾਰਾਂ ਦਿਨਾਂ ਦੀ ਇਹ ਕੱਚੀ ਹੈ।
ਤੇ ਦੂਜੀ ਵਾਰੇ? ਠੀਕ ਹੈ ਜੀ,
ਦੁੱਧ ਇਹਨੇ ਦੂਜੇ ਸੂਏ ਸੋਲਾਂ ਕਿਲੋ ਦਿੱਤਾ ਜੀ।
ਠੀਕ ਹੈ, ਦੂਜਾ ਸੂਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਡੇਢ ਲੱਖ ਰੁਪਈਆ ਜੀ।
ਤੇ ਛੋਟ ਕਰ ਦੋਗੇ ਜੀ?
ਕਰ ਦਿਆਂਗੇ, ਕਰ ਦਿਆਂਗੇ ਜੀ ਖੁੱਲੀ।
ਠੀਕ ਹੈ। ਇਹ ਥਾਂ ਦਿਖਾ ਦੇ ਨੇੜੇ ਆ ਕੇ
ਮੈਂ ਵੇਖੋ ਜੀ, ਮੈਂ ਵੀ
ਜਿਵੇਂ। ਤੇ ਬਾਈ ਨੰਬਰ ਬੋਲ ਦਿਓ ਆਪਣਾ।
ਉਨਾਸੀ ਸੱਤ ਸੌ ਚੌਂਤੀ ਅਠਾਹਠ ਇੱਕ ਛਿਆਲੀ।
ਠੀਕ ਹੈ ਬਾਈ। ਤੇ ਤੀਜੀ ਵਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ,
ਹਾਂਜੀ, ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ, ਤੇਰਾਂ ਚੌਦਾਂ ਕਿਲੋ ਦੁੱਧ ਹੁਣ ਤਿਆਰ ਹੈ।
ਠੀਕ ਹੈ ਜੀ।
ਹਾਂਜੀ, ਕੱਟੀ ਹੈ ਜੀ, ਕੱਟੀ।
ਮਾਰ ਕੱਟੀ ਇਹਦੇ ਵੀ ਕੱਟੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਪਚਵੰਜਾ ਜੀ।
ਤੇ ਤੀਜਾ ਸੂਆ ਹੈ ਬਾਈ ਜੀ। ਤੇ ਇਹਦੀ ਡਿਮਾਂਡ ਕਿੰਨੀ ਕਰਦੇ ਬਾਈ ਜੀ? ਠੀਕ ਹੈ ਜੀ।
ਹਾਂਜੀ,
ਤੇ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਛੋਟ ਬਾਈ ਜੀ?
ਮਾਨਤਾਨ ਫੁੱਲ ਕਰ ਦਾਂਗੇ ਵੀਡੀਓ ਦੇਖ ਕੇ ਕੋਈ ਵੀ ਬੰਦਾ ਆਉਂਦਾ ਤਾਂ।
ਠੀਕ ਹੈ ਵੀ, ਨੰਬਰ ਬੋਲ ਦੇ ਇੱਕ ਵਾਰੀ ਹੋਰ।
ਉਨਾਸੀ ਸੱਤ ਸੌ ਚੌਂਤੀ ਅਠਾਹਠ ਇੱਕ ਛਿਆਲੀ।
ਠੀਕ ਹੈ ਜੀ, ਧੰਨਵਾਦ ਬਾਈ।
ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਜੀ ਆਪਣਾ?
ਦਾਨੇ ਵਾਲਾ ਮਲੋਟ।
ਤੇ ਮੱਝ ਲੈ ਕੇ ਆਏ ਮਿੱਤਰੋ ਤੁਹਾਡੇ ਇੱਥੇ, ਬਹੁਤ ਸੋਹਣੀ। ਨੇੜੇ ਆ ਕੇ ਦਿਖਾ ਦੇ ਵੀ ਬੱਬੂ, ਇਹ ਉੱਤੋਂ ਦੀ ਹੋ ਕੇ ਦਿਖਾ ਦੇ।
ਹਾਂ,
ਤੇ ਬਈ ਕਿੰਨਵਾਂ ਸੂਆ ਜੀ ਮੱਝ?
ਇਹ ਦੂਜਾ ਸੂਆ।
ਦੂਜਾ। ਪਹਿਲੇ ਸੂਏ ਕਿੰਨਾ ਦੁ- ਦੁੱਧ ਦਿੱਤਾ ਜੀ ਇਹਨੇ?
ਪੰਦਰਾਂ।
ਤੇ ਕੀ ਡਿਮਾਂਡ ਰੱਖਦੇ ਆ ਜੀ?
ਢਾਈ ਲੱਖ।
ਤੇ ਕੋਈ ਆਪਣੀ ਵੀਡੀਓ ਦੇਖ ਕੇ ਵੀ ਆਉਂਦਾ ਤੇ ਮਾਨ ਤਾਨ?
ਮਾਨ ਤਾਨ ਕੋਈ ਮਾੜਾ ਮੋਟਾ ਹੋ ਜਾਊਗਾ ਬਸ।
ਜਾਇਜ਼ ਹੀ ਮੰਗਿਆ ਹੈ।
ਹਾਂ, ਜਮਾ।
ਤੇ ਕੱਟੀ ਹੈ ਮਗਰ ਤੇ ਕੱਟਾ ਜੀ?
ਮਗਰ ਕੱਟੀ ਹੈ।
ਕੱਟੀ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਹੋ ਗਿਆ ਹਫਤਾ ਸੂਈ ਨੂੰ।
ਹਫ਼ਤਾ ਸੂਈ ਨੂੰ।
ਨਹੀਂ ਬਣਾਉਣੀ।
ਕਰਤੀ।
ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਆਏ ਹੋਏ ਆ ਮੇਲੇ ਤੇ ਅੱਜ ਤੇ ਆਪਣੇ ਨਾਲ ਬਾਬਾ ਜੀ ਨੇ, ਇਹਨਾਂ ਦਾ ਪੂਰਾ ਵਧੀਆ ਕੰਮ ਕਰ ਕੱਟੀਆਂ ਦਾ ਤੇ ਬੱਚੀਆਂ ਦਾ, ਤੇ ਤੁਸੀਂ ਦੇਖ ਸਕਦੇ ਆ। ਤੇ ਆਪਾਂ ਪੁੱਛਦੇ ਆ ਬਾਬਾ ਜੀ ਨੂੰ ਕਿੱਥੋਂ ਆਏ ਹੋਏ ਨੇ। ਕਿੱਥੋਂ ਆਏ ਬਾਬਾ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਿੱਡਾ, ਜ਼ਿਲ੍ਹਾ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸ਼ਹਿਰ ਮਲੋਟ।
ਠੀਕ ਹੈ ਜੀ। ਬਾਬਾ ਜੀ ਆਪਣਾ ਕੱਟੀਆਂ ਦਾ ਕਾਰੋਬਾਰ ਹੀ ਹੈ ਜੀ?
ਹਾਂਜੀ, ਕੱਟੀਆਂ ਦਾ, ਮਹੀਆਂ ਦਾ, ਗਾਈਆਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ, ਪਸ਼ੂਆਂ ਦਾ ਪੁੱਛਦੇ ਆ ਪੂਰਾ।
ਹਾਂਜੀ।
ਆ ਜਾਓ ਇੱਧਰ ਨੂੰ। ਤੇ ਕੀ ਰੇਟ ਰੂਟ ਹੈ ਜੀ ਬਾਬਾ ਜੀ ਇਹਨਾਂ ਦਾ?
ਇਸ ਇਸ ਕੱਟੀ ਦਾ ਮੰਗਦੇ ਚੌਦਾਂ ਹਜ਼ਾਰ ਰੁਪਇਆ।
ਠੀਕ ਹੈ ਜੀ। ਦੇਖ ਸਕਦੇ ਆ ਦੋਸਤੋ, ਪੂਰੀ ਸੋਹਣੀ ਕੱਟੀ ਆ ਇਹ। ਤੇ ਆਪਾਂ ਬਾਬਾ ਜੀ ਦਾ ਨੰਬਰ ਵੀ ਬੋਲਾਂਗੇ ਵਿੱਚ ਤੇ ਉੱਤੇ ਆਪਾਂ ਟਾਈਪ ਵੀ ਕਰਾਂਗੇ ਨੰਬਰ। ਤੇ ਕਿਹੜਾ ਇੱਥੋਂ ਬਾਬਾ ਜੀ ਤੋਂ ਨੰਬਰ ਪੁੱਛਦੇ ਜੀ, ਬੋਲਿਓ ਜੀ ਨੰਬਰ ਜੀ।
ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ, ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਅਠਾਨਵੇਂ ਸੱਤ ਸੌ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਖੂਈਆਂ ਮਲਕਾਣਾ ਵਿੱਚ ਜੀ, ਜ਼ਿਲ੍ਹਾ ਸਰਸਾ ਜੀ।
ਤੇ ਜ਼ਿਲ੍ਹਾ ਬਾਈ? ਸਰਸਾ। ਤੇ ਬਾਈ ਜੀ ਕਿੰਨਵੇਂ ਸੂਏ ਝੋਟੀ?
ਇਹ ਦੂਜਾ ਸੂਆ ਸੂਗੀ ਵੀਰੇ।
ਦੂਜਾ ਸੂਆ। ਪਹਿਲੇ ਸੂਏ ਕਿੰਨਾ ਦੁੱਧ ਸੀ?
ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ।
ਪੰਦਰਾਂ ਕਿਲੋ।
ਹਾਂਜੀ।
ਹੁਣ ਸੂਈ ਵੀ ਇਹਦੇ?
ਨਾ, ਗੱਭਣ ਹੈ ਵੀਰੇ।
ਕਿੰਨਾ ਚਿਰ?
ਇਹ ਲਊਗੀ ਪੰਜ ਸੱਤ ਦਿਨਾਂ ਜੀ।
ਠੀਕ ਆ। ਤੇ ਵੀ ਕਿੰਨਾ ਪ੍ਰਾਈਜ਼ ਵੀ ਮੰਗਦੇ ਦਾ?
ਮੁੱਲ ਇਹਦਾ ਢਾਈ ਲੱਖ ਰਿਹਾ ਵੀਰੇ।
ਢਾਈ ਲੱਖ।
ਹਾਂਜੀ।
ਛੋੜ
ਹੋਰ ਕਰ ਦਿਆਂਗੇ ਮੌਕੇ ਤੇ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਤਾਂ ਵੀ?
ਦੋ ਦਿਨ ਦੋ ਵੀਹ ਦੀ।
ਦੋ ਵੀਹ ਦੀ।
ਹਾਂਜੀ।
ਠੀਕ ਹੈ, ਧੰਨਵਾਦ।
ਕਿਆ ਵੀਡੀਓ ਬਣਾਉਣ ਲੱਗ ਪਿਆ?
ਉਹ ਪਾਉਂਦਾ ਮਾਸੀ ਦਾ ਮੁੰਡਾ ਪਾਉਂਦਾ ਹੁੰਦਾ। ਮੈਂ ਕਿਹਾ ਮੈਂ ਬੋਲਦਾ।
ਚੈਨਲ ਬਣਾਇਆ ਹੋਇਆ ਨਾ?
ਹੂੰ।
ਕਿਹੜਾ ਤੇਰੇ ਮਾਸੀ ਦਾ ਮੁੰਡਾ ਔਰਲਾ?
ਆਹ ਦੋਨੇ ਇਧਰ ਪੱਗ ਵਾਲਾ ਤੇ।
ਚੱਲਦਾ ਚੈਨਲ ਵਧੀਆ?
ਹਾਂ ਹਾਂ।
ਆਉਂਦੇ ਦੋ ਰੁਪਏ ਤੇ ਕਿਹੜਾ ਹੌਲੀ ਹੌਲੀ ਚੱਲ ਪਊਗਾ।
ਉਹ ਨਹੀਂ ਨਹੀਂ, ਦੇਣ ਦੇ ਪੈਸੇ ਵੀਡੀਓ ਪਾਈ ਦੇ। ਚੱਲ ਚੰਗਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਕਿਹੜਾ ਪਿੰਡ ਆਪਣਾ?
ਪਿੰਡ ਦਲੇਹਾ ਵਿੱਚ, ਜ਼ਿਲ੍ਹਾ ਮਾਨਸਾ।
ਠੀਕ ਆ। ਤੇ ਬਈ ਕਿੰਨਾ ਦੁੱਧ ਹੈ ਇਸ ਗਾਂ ਦਾ?
ਇਹ ਥੱਲੇ ਵੀਹ ਬਾਈ ਕਿਲੋ ਤਿਆਰ ਹੈ ਵੀਰੇ।
ਤੇ ਕਿੰਨਵੇਂ ਸੂਏ ਵੀ?
ਦੂਜਾ ਸੂਆ, ਚਾਰ ਦੰਦ ਹੈ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ ਬਈ?
ਪਹਿਲੇ ਸੂਏ ਕੱਢਿਆ ਪੱਚੀ ਛੱਬੀ ਕਿਲੋ ਵੀਰੇ।
ਪੱਚੀ ਛੱਬੀ। ਹੁਣ ਕਿੰਨੇ ਦਾ ਵੀ ਸੂਈ ਵੀ ਹੈ ਮਤਲਬ ਜੀ?
ਹਾਂ ਹਾਂ, ਚੌਥਾ ਦਿਨ ਆ ਸੂਈ ਨੂੰ ਅੱਜ, ਵੀਹ ਬਾਈ ਕਿਲੋ ਤਿਆਰ ਆ ਦੁੱਧ।
ਠੀਕ ਆ ਬਾਈ ਜੀ। ਤੇ ਕਿੰਨੇ ਪੈਸੇ ਰੇਂਜ ਚ ਵੀ ਦੋਗੇ?
ਮੁੱਲ ਇਹਦਾ ਨੱਬੇ ਹਜ਼ਾਰ ਹੈ।
ਨੱਬੇ ਹਜ਼ਾਰ ਛੋੜ
ਥੋੜ ਕਰ ਲਾਂਗੇ ਮੌਕੇ ਤੇ।
ਮੌਕੇ ਤੇ। ਤੇ ਨੰਬਰ ਬਾਈ ਜੀ ਆਪਣਾ?
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤੇਈ ਸਤਾਸੀ ਨੌ ਸੌ ਤਿਰਾਸੀ।
ਠੀਕ ਆ ਬਾਈ ਜੀ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਬਾਈ ਜੀ ਆਪਣਾ?
ਪਰਮਜੀਤ ਸਿੰਘ, ਕੋਟ ਗੁਰੂ ਤੋਂ ਜੀ।
ਕਿਹੜੇ ਪਿੰਡੋਂ ਆਏ ਜੀ? ਠੀਕ ਹੈ ਜੀ। ਤੇ ਕਿਹੜੇ ਕਿਹੜੇ ਨਗ ਆਪਣੇ ਕੋਲੇ?
ਆਪਣੇ ਕੋਲ ਆ ਗਾਈਆਂ ਜੀ ਤਿੰਨ।
ਠੀਕ ਹੈ ਜੀ। ਵਪਾਰ ਕਰਦੇ ਜੀ ਆਪਾਂ?
ਹਾਂਜੀ ਹਾਂਜੀ।
ਤੇ ਕੀ ਕੁਝ ਡਿਟੇਲ ਹੈ ਜੀ ਇਹਨਾਂ ਦੀ?
ਤੇਲ ਤਿੰਨਾਂ ਦਾ ਪਚਾਨਵੇਂ ਪਚਾਨਵੇਂ ਹਜ਼ਾਰ ਆ।
ਠੀਕ ਹੈ ਜੀ। ਤੇ ਕਿਵੇਂ ਵੀ ਸੂਣਾ?
ਆ ਸੂਈਆਂ ਦੋ, ਉਹ ਗੱਭਣ ਆ।
ਹਾਂਜੀ, ਠੀਕ ਹੈ ਜੀ। ਉਧਰ ਗੱਲਬਾਤ ਕਰ ਲਈਏ ਬਾਈ ਦੇ ਨਾਲ। ਇਹ ਪਹਿ ਪਹਿਲੇ ਨਾ ਹੀ ਇਹ ਦੂਜੇ ਸੂਏ?
ਨਹੀਂ, ਦੂਜੇ ਸੂਗੀ ਇਹ।
ਪਹਿਲੇ ਸੂਏ ਕਿੰਨਾ ਦੁੱਧ ਸੀਗਾ ਇਹਦੇ ਤੋਂ?
ਦੁੱਧ ਇਹਦੇ ਥੱਲੇ ਸੀਗਾ ਜੀ ਅਠਾਰਾਂ ਕਿਲੋ।
ਠੀਕ ਹੈ ਜੀ।
ਹਾਂ,
ਤੇ ਆਹ ਗਾਂ ਦੇ ਬਾਰੇ ਮਾੜਾ ਜਿਹਾ, ਇਹਦੇ ਥੱਲੇ ਕੀ ਹੈ ਜੀ?
ਇਹਦੇ ਥੱਲੇ ਹੁਣ ਪੱਚੀ ਕਿਲੋ।
ਤੇ ਬੱਚਾ ਕਿ ਬੱਚੀ ਹੈ ਜੀ?
ਹਾਂ, ਪੱਚੀ।
ਬੱਚੀ ਹੈ। ਤੇ ਠੀਕ ਹੈ ਜੀ। ਤੇ ਕੀ ਮੁੱਲ ਹੈ ਜੀ ਇਹਦਾ?
ਪਚਾਨਵੇਂ ਹਜ਼ਾਰ।
ਠੀਕ ਹੈ ਜੀ। ਤੇ ਬੱਚੀ ਕਿਹੜੇ?
ਅੱਛੀ ਆ, ਵਧੀਆ ਪਿਓਰ ਚ।
ਪਿਓਰ ਚ ਬੱਚੀ ਹੈ ਜੀ।
ਹੂੰ।
ਤੇ ਆਹ ਬਾਈ ਦੀ ਆਹ ਵੀ ਤੀਸਰੀ ਗਾਂ ਗਈ, ਤੇ ਇਹ ਵੀ ਸੂਈ ਹੈ ਜੀ?
ਹਾਂ, ਇਹਦੇ ਮਗਰ ਬੱਚਾ ਸੂਈ ਹੈ, ਬੱਚਾ ਇਹਦੇ ਮਗਰ।
ਠੀਕ ਹੈ ਜੀ। ਇਹਦੇ ਕਿੰਨਾ ਦੁੱਧ ਹੈ ਜੀ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਬਾਈ ਲੀਟਰ ਆ।
ਠੀਕ ਹੈ ਜੀ। ਤੇ ਮਾੜਾ ਜਿਹਾ ਨੰਬਰ ਦੱਸ ਦਿੰਦੇ ਜੀ ਉਧਰ।
ਨੰਬਰ ਚੁਰਾਨਵੇਂ ਛੇ ਸੌ ਤਰਤਾਲੀ
ਚੁਰਾਨਵੇਂ ਛੇ ਸੌ ਤਰਤਾਲੀ ਇਕਵੰਜਾ ਦੋ ਸੌ ਪਝੱਤਰ।
ਇਕਵੰਜਾ ਦੋ ਸੌ ਪਝੱਤਰ।
ਤੇ ਇਹਦਾ ਵੀ ਮੁੱਲ ਓਨਾ ਹੀ ਹੈ ਜੀ?
ਹਾਂ, ਪਚਾਨਵੇਂ।
ਠੀਕ ਹੈ। ਪਿੰਡ ਕਿਹੜਾ ਦੱਸਿਆ ਸੀ?
ਕੋਟ ਗੁਰੂ ਕਈ।
ਕੋਟ ਗੁਰੂ ਕੇ। ਠੀਕ ਹੈ ਜੀ।
ਹਾਂ।
ਮੈਂ ਕਹਾਂ ਨਹੀਂ ਰੱਖੀ ਦਿੰਦੀ ਓਏ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਬਾਈ ਨੂੰ ਗੱਲਬਾਤ ਕਰਦੇ ਆਂ, ਬਾਈ ਦੇ ਆਹ ਪਸ਼ੂ ਨੇ ਤੇ ਆਪਾਂ ਪੁੱਛਦੇ ਆ ਵੀ ਕਿਹੜਾ ਪਿੰਡ ਆ ਬਾਈ ਦਾ ਤੇ ਕੀ ਨਾਮ ਆ ਬਾਈ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਜੀ ਆਪਣੇ?
ਨਿਰਮਲ ਸਿੰਘ ਹੈ ਜੀ,
ਨਿਰਮਲ ਸਿੰਘ ਬਾਈ ਦਾ ਨਾਂ ਜੀ। ਕਿਹੜਾ ਪਿੰਡ ਹੈ ਜੀ?
ਰਾਏਕੇ ਕਲਾਂ ਜੀ।
ਆਪਣੇ ਕਿਹੜੇ ਕਿਹੜੇ ਪਸ਼ੂ ਆ ਜੀ?
ਆਪਣੇ ਦੋ ਆ ਜੀ, ਇੱਕ ਜਰਸੀ ਆ, ਪੱਚੀ ਛੱਬੀ ਕਿਲੋ ਵਾਲੀ ਗਾਂ ਜੀ ਇਹ।
ਠੀਕ ਹੈ ਜੀ। ਠੀਕ ਹੈ। ਕੀ ਕੋਈ ਡਿਟੇਲ ਹੈ ਜੀ ਇਹਦੀ?
ਇਹਦਾ ਛੱਬੀ ਕਿਲੋ ਦੁੱਧ ਹੈ ਜੀ ਹੁਣ ਮੰਨ ਕੇ ਚਲੋ।
ਠੀਕ ਹੈ ਜੀ।
ਇਹਦਾ ਇੱਕ ਲੱਖ ਦਸ ਹਜ਼ਾਰ ਮੁੱਲ ਹੈ ਜੀ।
ਕਿੰਨ ਇੱਕ ਲੱਖ ਦਸ ਹਜ਼ਾਰ ਦੋਸਤੋ ਮੁੱਲ ਹੈ ਜੀ।
ਹਾਂਜੀ, ਇਹ ਤੀਜਾ ਸੂਆ ਸੂਏ ਜੀ,
ਕਿੰਨਵੇਂ ਸੂਏ ਹੈ ਜੀ ਇਹ? ਤੀਜਾ ਸੂਆ ਸੂਈ ਹੋਈ ਹੈ ਜੀ। ਤੇ ਕੀ ਹੈ ਜੀ ਮਗਰ?
ਬੱਚਾ ਜੀ।
ਬੱਚਾ ਜੀ ਇਹਦੇ ਮਗਰ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਹੈ ਜੀ?
ਅਠਾਨਵੇਂ ਸੱਤ ਸੌ ਛਿਹੱਤਰ ਬਾਰਾਂ ਜ਼ੀਰੋ ਅਠਾਈ,
ਅਠਾਨਵੇਂ ਸੱਤ ਸੌ ਛਿਹੱਤਰ ਬਾਰਾਂ ਜ਼ੀਰੋ ਅਠਾਈ।
ਬਾਰਾਂ ਜ਼ੀਰੋ ਅਠਾਈ।
ਠੀਕ ਹੈ ਜੀ।
ਛੱਬੀ ਕਿਲੋ ਦੁੱਧ ਹੈ ਜੀ ਹੁਣ।
ਠੀਕ ਹੈ ਜੀ। ਇੱਕ ਲੱਖ ਦਸ ਹਜ਼ਾਰ ਦੋਸਤੋ ਮੁੱਲ ਹੈ ਜੀ। ਕਿੰਨਵੀਂ ਸੂਈ ਹੈ ਜੀ? ਬੱਚਾ ਜੀ ਇਹਦੇ ਮਗਰ ਹੈ।
ਮੈਂ ਬੋਲੂਗਾ ਹੁਣ ਓਏ।
ਕੀ ਬੋਲੇਗਾ?
ਮੈਂ ਆ ਭਾਲ ਲਈ ਕਰਾਂ।
ਬੰਦਾ ਵਧਗਾਇਆ ਲੱਗ ਪਿਆ ਚੰਗੀ।
ਚੰਗੀ ਗਾਂ ਯਾਰ, ਦੋ ਤਿੰਨ ਲੱਖ ਦੀ ਗਾਂ ਹੋਵੇ ਫਿਰ ਪਾਉਂਗਾ ਮੈਂ। ਆਹ ਉਹ ਤੇ ਪਾ ਸਕਦੇ ਆ।
ਕਿਹੜੀ ਤੇ?
ਆ ਖੜੀ।
ਬਾਈ ਸਤਿ ਸ਼੍ਰੀ ਅਕਾਲ।
ਦੋਸਤੋ, ਹੁਣ ਆਪਾਂ ਚੱਲਦੇ ਆਂ ਘਰੇ। ਜਿਹੜਾ ਕੋ ਦੇਖਣਾ ਹੀ ਦੇਖ ਲਿਆ, ਕੋਈ ਨਹੀਂ ਮਿਲੀ ਨਾ ਬੈੜ ਨਾ ਕੋਈ ਝੋਟੀ ਆਪਾਂ ਨੂੰ ਕੰਮ ਦੀ। ਤੇ ਕਰਦੇ ਆਂ ਬੰਦਿਆਂ ਨਾਲ ਸੰਪਰਕ, ਆਪਣੇ ਥੋੜੇ ਵੱਖਰੇ ਹੋ ਗਏ ਸੀ ਰਸਤੇ ਖੋ ਬੱਬੂ, ਤੇ ਮਿਲਦੇ ਆ ਉਹਨਾਂ ਨੂੰ ਤੇ ਆਪਾਂ ਚੱਲਦੇ ਆਂ ਫਿਰ ਘਰੇ। ਤੇ ਅਗਲੀ ਮੰਡੀ ਦੇਖਾਂਗੇ ਆਪਾਂ, ਆਉਣਾ ਕਿ ਨਹੀਂ ਆਉਣਾ। ਕਹਿੰਦੇ ਮਾਈਕ ਨਾਲ ਆਪਣਾ ਕੰਮ ਪੂਰਾ ਵਧੀਆ ਚੱਲ ਪਿਆ, ਮਤਲਬ ਬਾਈਕ ਦੇ ਵਿੱਚ ਮਾਗਜ ਬੂਜ ਵਧੀਆ ਘੈਂਟ ਆਈ ਗਈ ਆ। ਚੱਲਦੇ ਆ ਗੱਡੀ ਕੰਨੀ ਨੂੰ ਤੇ ਕੋਈ ਪੀ ਪੂ ਕੇ ਠੰਡਾ ਠੁੰਡਾ ਤੇ ਚੱਲਦੇ ਆ ਘਰੇ ਆਪਾਂ। ਆ ਗਏ ਰਾਜਦੀਪ ਸਿੰਘ ਵਰਗੇ, ਮੁੜਕੋ ਮੁੜਕੀ ਹੋ ਗਏ ਬਾਈ, ਕੁਛ ਨੀ ਨਿਬੜਿਆ ਮੰਡੀ ਤੇ ਆ ਕੇ ਆਪਾਂ ਨੂੰ।
ਆਨੰਦ ਜਾਂਦਾ ਹੈ ਬੱਬੂ, ਤੂੰ ਕਿੱਥੋਂ ਦਾ ਰਹਿਣ ਵਾਲਾ ਹੈ?
ਚੱਲਦੇ ਆ ਹੁਣ ਫਿਰ ਆਪਾਂ ਪਿੰਡ ਕੰਨੀ ਨੂੰ।
ਬਸ ਤੂੰ ਸਿੱਟੀ ਜਾਇਆ ਕਰੀ। ਮਨਪ੍ਰੀਤ ਸਿੰਘ ਨਾਲ ਸੰਪਰਕ ਕਰੋ ਗਾਂਆਂ ਲੈਣ ਦੇ ਬੂਟੇ ਕੋਲੇ ਮਾੜਾ ਤਾਂ
ਹਾਂਜੀ ਦੋਸਤੋ, ਆਪਾਂ ਦੇਖ ਕੇ ਮੰਡੀ ਤੇ ਚੱਲ ਪਏ ਆ ਘਰਾਂ ਨੂੰ। ਮਨਪ੍ਰੀਤ ਸਿੰਘ ਨੇ ਆਪਣਾ ਬਹੁਤ ਕਹਿੰਦੇ ਸਾਥ ਦਿੱਤਾ ਵੀਡੀਓ ਬਣਾਉਣ ਦੇ ਵਿੱਚ ਅੱਜ।
ਬਹੁਤ ਮਾਲ ਦੀ
ਤੇ ਮਨਪ੍ਰੀਤ ਸਿੰਘ ਬੱਬੂ ਡਾਊਨ ਵੀ ਆਪਣੇ ਨਾਲ, ਰਾਜਦੀਪ ਸਿੰਘ ਤੇ ਡੈਡੀ, ਤੇ ਪੂਰੀਆਂ ਘੈਂਟ ਘੈਂਟ ਵੀਡੀਓ ਬਣਾ ਕੇ ਲਿਆਂਦੀਆਂ ਗਾਵਾਂ ਦੀਆਂ ਆਪਾਂ।
ਮ- ਮੱਝਾਂ ਬਹੁਤ ਤੇਜ਼ ਵਿਕੀਆਂ,
ਤੇ ਦੇਖਿਓ ਤੁਸੀਂ ਆਪਣੇ YouTube ਚੈਨਲ ਦੇ ਉੱਤੇ ਵੀ ਆਪਾਂ ਨਵਾਂ ਚੈਨਲ ਬਣਾ ਕੇ ਪਾਵਾਂਗੇ, Facebook ਤੇ ਵੀ ਆਪਾਂ ਨਵਾਂ ਪੇਜ ਬਣਾਉਣ ਜਾ ਰਹੇ ਹਾਂ, ਉਹ ਤੇ ਪਾਵਾਂਗੇ ਅੱਜ ਸਾਰੀਆਂ ਵੀਡੀਓ ਜਿਹੜੀਆਂ ਜਿਹੜੀਆਂ ਵੀ ਬਣਾ ਕੇ ਲਿਆਏ ਆ।
ਮੱਝਾਂ ਗਾਵਾਂ ਪੱਟ ਦੇ ਲੋਕਾਂ ਨੂੰ।
ਪੂਰਾ ਘੈਂਟ ਗੱਲਬਾਤ ਸੀਗੀ ਮੱਝਾਂ ਗਾਵਾਂ ਦੀ ਉੱਥੇ। ਤੇ ਹੁਣ ਆਪਾਂ ਚੱਲ ਪਏ ਆ ਘਰ ਕੰਨੀ ਨੂੰ। ਆਪਣੇ ਤਾਂ ਕੋਈ ਪਸੰਦ ਨਹੀਂ ਆਈ, ਵੈਸੇ ਆਪਾਂ ਕੱਟੀ ਤੇ ਕੋਈ ਬੈੜ ਲੈਣੀ ਸੀਗੀ। ਇੱਕ ਬਾਬਾ ਟੱਕਰਿਆ, ਉਹ ਕਹਿੰਦਾ ਸ਼ਨੀਵਾਰ ਨੂੰ ਆ ਜਿਓ ਪਿੰਡ, ਉੱਥੇ ਆਪਾਂ ਦੇਖ ਕੇ ਆਵਾਂਗੇ ਫਿਰ ਮਿੱਡੇ ਪਿੰਡ।
ਫਰੂਟ ਨਸਲ ਦੀਆਂ ਵਹਿੜਾਂ ਉਹਦੇ।
ਤੇ ਚੰਗਾ ਜੀ ਦੋਸਤੋ।